ਲਓ ਜੀ, ਪਟਿਆਲੇ ਆ ਗਿਆ ਤੂਫਾਨ ਬਹੁਤ ਹੀ ਵੱਡਾ ਵੱਡਾ, ਬਹੁਤ ਜ਼ਿਆਦਾ ਤੂਫਾਨ ਆ ਗਿਆ। ਦੇਖ ਲਓ ਸਾਰੇ ਪਾਸੇ। ਤੂਫਾਨ ਆ ਗਿਆ ਇਹ ਪਟਿਆਲੇ ਦੇ ਵਿੱਚ, ਮੀਂਹ ਪੈਣ ਦੀ ਤਿਆਰੀ ਹੈ। ਦੇਖੋ ਦੂਰ ਦੂਰ ਤੱਕ ਬਹੁਤ ਹੀ ਠੰਡਾ ਮੌਸਮ ਹੋ ਗਿਆ, ਹਨੇਰੀ ਆ ਗਈ ਫੁੱਲ। ਤੂਫਾਨ ਹੀ ਤੂਫਾਨ ਆ ਸਾਰੇ ਪਾਸੇ, ਜਿੱਧਰ ਵੀ ਦੇਖੋਗੇ ਤੂਫਾਨ ਆ ਗਿਆ। ਦੇਖੋ ਲਾਈਟਾਂ ਚੱਲ ਗਈਆਂ ਦਿਨ 'ਚ, ਮੌਸਮ ਹਾਲੇ ਹਨੇਰੇ ਵਾਲਾ ਹੈ ਨਹੀਂ, ਪਰ ਤੂਫਾਨ ਨੇ ਹਨੇਰਾ ਕਰਤਾ। ਸਾਰੇ ਪਾਸੇ ਦੇਖੋ ਉੱਪਰ ਕਾਗਜ਼ ਕਿਵੇਂ ਉੱਡਦੇ ਫਿਰਦੇ ਨੇ। ਸਾਰੇ ਪਾਸੇ ਤੂਫਾਨ ਹੀ ਤੂਫਾਨ ਆ।